ਜੋ ਕਿ ਕੰਗੜਾ ਰਨਾਉਤ ਨਾਂ ਦੀ ਐਕਟਰਸ ਆ ਉਹਦੇ ਵੱਲੋਂ ਸਮੇਂ-ਸਮੇਂ ਤੇ ਪੰਜਾਬ ਦੇ ਬਾਰੇ ਪੰਥ ਦੇ ਬਾਰੇ ਪੰਥ ਦੇ ਸ਼ਹੀਦਾਂ ਦੇ ਬਾਰੇ ਬਹੁਤ ਆਪ ਸ਼ਬਦ ਬਹੁਤ ਮੰਦੀ ਸ਼ਬਦਾਵਲੀ ਹੁਣ ਤੱਕ ਕੋਲੀ ਜਾਂਦੀ ਰਹੀ ਆ ਉਹਦੇ ਵੱਲੋਂ ਇੱਕ ਫਿਲਮ ਬਣਾਈ ਜਾ ਰਹੀ ਆ ਬਣਾਈ ਗਈ ਆ ਐਮਰਜੈਂਸੀ ਨਾਂ ਦੀ ਜਿਹਦੇ ਵਿੱਚ ਉਹਦੇ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪੰਡਤਾਂ ਵਾਲੇ ਦੇ ਪੰਥ ਦੇ ਸ਼ਹੀਦਾਂ ਦੇ ਬਾਬਤ ਬਹੁਤ ਨੈਗੇਟਿਵ ਤੇ ਮਾੜਾ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਸਰਕਾਰਾਂ ਜਿਹੜੀਆਂ ਨੇ ਉਹ ਉਹਦੀ ਫਰੋਨਾ ਰਿਲੀਜ਼ ਹੋਣ ਦੇਣ ਪਰ ਕਿਉਂਕਿ ਆਪਾਂ ਜਾਣਦੇ ਹੀ ਆ ਕਿ ਹਮੇਸ਼ਾ ਹੀ ਪੰਥਰੋਦੀ ਸ਼ਕਤੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕਰਨ ਦੀ ਕੀਤੀਆਂ ਜਾਂਦੀਆਂ ਰਹੀਆਂ ਨੇ ਉਹ ਲਗਾਤਾਰ ਹੁੰਦਾ ਰਹਿੰਦਾ ਸੋ ਇਹਦਾ ਹੀ ਇੱਕ ਪਾਰਟ ਆ ਕਿ ਇਹ ਫਿਲਮ ਨੂੰ ਜਾਣਬੁੱਝ ਕੇ ਰਿਲੀਜ਼ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਜਿਹੜਾ ਵਾ ਉਹ ਕੱਲ ਜਿਹੜਾ ਸ਼ੁੱਕਰਵਾਰ ਪਤਾ ਲੱਗਾ ਕਿ ਹੋਰ ਰਿਲੀਜ਼ ਹੋਣੀ ਹੈ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆ ਕਿਥੇ ਪੂਰੇ ਪੰਥ ਨੂੰ ਬੇਨਤੀ ਕਰਦੇ ਹਾਂ ਕਿ ਹਰ ਸ਼ਹਿਰ ਦੇ ਵਿੱਚ ਆਪਣਾ ਫਰਜ਼ ਸਮਝ ਕੇ ਤੁਸੀਂ ਪ੍ਰਸ਼ਾਸਨ ਨੂੰ ਇਹ ਗੱਲ ਦੀ ਤਕੀਦ ਕਰੋ ਕਿ ਉਹ ਫਿਲਮ ਜਿਹੜੀ ਆ ਉਹ ਵੀ ਰੋਕ ਲਈ ਜਾਵੇ ਤੇ ਆਪਣੇ ਪੱਧਰ ਤੇ ਜਾ ਕੇ ਸਿਨੇਮਾ ਮਾਲਕਾਂ ਨੂੰ ਫਰੇਮ ਪਿਆਰ ਦੇ ਨਾਸਤਕਾਂ ਦੇ ਨਾਲ ਸਮਝਾਓ ਕਿ ਜਿਹੜੀ ਇਹ ਫਿਲਮ ਆ ਇਹ ਬਿਲਕੁਲ ਵੀ ਜਿਹੜੀ ਨਾ ਲਾਈ ਜਾਵੇ ਕਿਉਂਕਿ ਇਹਦੇ ਨਾਲ ਸਿੱਖ ਜਿਹੜੀਆਂ ਭਾਵਨਾਵਾਂ ਨੂੰ ਥੇਸ ਪਹੁੰਚਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਅਕਾਲੀ ਜੋ ਕਿ ਕੰਗੜਾ ਰਣੌਤ ਨਾਂ ਦੀ ਐਕਟਰਸ ਆ ਉਹਦੇ ਵੱਲੋਂ ਸਮੇਂ-ਸਮੇਂ ਤੇ ਪੰਜਾਬ ਦੇ ਬਾਰੇ ਪੰਥ ਦੇ ਬਾਰੇ ਪੰਥ ਦੇ ਸ਼ਹੀਦਾਂ ਦੇ ਬਾਰੇ ਬਹੁਤ ਆਪ ਸ਼ਬਦ ਬਹੁਤ ਮੰਦੀ ਸ਼ਬਦਾਵਲੀ ਹੁਣ ਤੱਕ ਬੋਲੀ ਜਾਂਦੀ ਰਹੀ ਆ ਉਹਦੇ ਵੱਲੋਂ ਇੱਕ ਫਿਲਮ ਬਣਾਈ ਜਾ ਰਹੀ ਆ ਬਣਾਈ ਗਈ ਆ ਐਮਰਜੈਂਸੀ ਨਾਂ ਦੀ ਜਿਹਦੇ ਵਿੱਚ ਉਹਦੇ ਵੱਲੋਂ ਸੰਤ ਗਾਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲੀ ਦੇ ਪੰਜ ਦੇ ਸ਼ਹੀਦਾਂ ਦੇ ਬਾਬਤ ਬਹੁਤ ਨੈਗੇਟਿਵ ਤੇ ਮਾੜਾ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬੇਸ਼ੱਕ ਉਸ ਫਿਲਮ ਦਾ ਪਤਾ ਲੱਗਣ ਤੋਂ ਬਾਅਦ ਪੂਰੇ ਪੰਥ ਦੇ ਵੱਲੋਂ ਉਹਦਾ ਵਿਰੋਧ ਜਤਾਇਆ ਗਿਆ ਅਤੇ ਕਿਹਾ ਗਿਆ ਕਿ ਉਹਦੀ ਫਿਲਮ ਜਿਹੜੀ ਆ ਉਹ ਨਹੀਂ ਲੱਗਣ ਦਿੱਤੀ ਜਾਵੇਗੀ ਜਾਂ ਉਹ ਸਰਕਾਰਾਂ ਜਿਹੜੀਆਂ ਨੇ ਉਹ ਉਹਦੀ ਫਲਾਉਣਾ ਰਿਲੀਜ਼ ਹੋਣ ਦੇਣ ਪਰ ਕਿਉਂਕਿ ਆਪਾਂ ਜਾਣਦੇ ਹੀ ਆ ਕਿ ਹਮੇਸ਼ਾ ਹੀ ਪੰਥ ਰੋਧੀ ਸ਼ਕਤੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕਰਨ ਦੀ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਉਹ ਲਗਾਤਾਰ ਹੁੰਦਾ ਰਹਿੰਦਾ ਸੋ ਉਹਦਾ ਹੀ ਇੱਕ ਪਾਰਟ ਆ ਕਿ ਇਹ ਫਿਲਮ ਨੂੰ ਜਾਣਬੁੱਝ ਕੇ ਰਿਲੀਜ਼ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਜਿਹੜਾ ਵਾ ਉਹ ਕੱਲ ਜਿਹੜਾ ਸ਼ੁੱਕਰਵਾਰ ਪਤਾ ਲੱਗਾ ਕਿ ਉਹ ਰਿਲੀਜ਼ ਹੋਣੀ ਆ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆ ਜਿੱਥੇ ਪੂਰੇ ਪੰਥ ਨੂੰ ਬੇਨਤੀ ਕਰਦੇ ਆ ਕਿ ਹਰ ਸ਼ਹਿਰ ਦੇ ਵਿੱਚ ਆਪਣਾ ਫਰਜ਼ ਸਮਝ ਕੇ ਤੁਸੀਂ ਪ੍ਰਸ਼ਾਸਨ ਨੂੰ ਇਹ ਗੱਲ ਦੀ ਤਕੀਦ ਕਰੋ ਪੀ ਉਹ ਫਿਲਮ ਜਿਹੜੀ ਆ ਉਹ ਦੀ ਰੋਕ ਲਾਈ ਜਾਵੇ ਤੇ ਆਪਣੇ ਪੱਧਰ ਤੇ ਜਾ ਕੇ ਸਿਨੇਮਾ ਮਾਲਕਾਂ ਨੂੰ ਪ੍ਰੇਮ ਪਿਆਰ ਦੇ ਨਾਮ ਸਤਕਾਰ ਦੇ ਨਾਲ ਸਮਝਾਓ ਪੀ ਜਿਹੜੀ ਇਹ ਫਿਲਮ ਆ ਇਹ ਬਿਲਕੁਲ ਵੀ ਜਿਹੜੀ ਨਾ ਲਾਈ ਜਾਵੇ ਕਿਉਂਕਿ ਇਹਦੇ ਨਾਲ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਣੀ ਹੈ ਸੋ ਅਸੀਂ ਆਪਣਾ ਫਰ ਸਮਝਦੇ ਆਂ ਸ਼੍ਰੀ ਅਮਰਸਰ ਸਾਹਿਬ ਦੇ ਵਿੱਚ ਵੀ ਇਹਦਾ ਵਿਰੋਧ ਜਤਾ ਰਹੇ ਆਂ ਪ੍ਰਸ਼ਾਸਨ ਦੇ ਨਾਲ ਵੀ ਸਾਡੀ ਗੱਲ ਹੋਈ ਆ ਤੇ ਆਪਣੇ ਪੱਧਰ ਤੇ ਵੀ ਅਸੀਂ ਜਿਹੜੀ ਸਿਨੇਮਾ ਮਾਲਕ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਆਪ ਜੀ ਇਸ ਫਿਲਮ ਦਾ ਪਾਈ ਕੱਟ ਕਰੋ ਬਿਲਕੁਲ ਹੀ ਫਿਲਮ ਨਾ ਲਾਈ ਜਾਵੇ ਚੰਦ ਪੈਸਿਆਂ ਦੀ ਖਾਤਰ ਆਪਾਂ ਪੰਜਾਬ ਦੇ ਮਾਹੌਲ ਨੂੰ ਬਗਾੜਨ ਦੀ ਕੋਸ਼ਿਸ਼ ਨਾ ਕਰੀਏ ਤੇ ਉਹਦੇ ਵਿੱਚ ਸਹਿਯੋਗ ਨਾ ਕਰੀਏ। ਬਾਕੀ ਸਿਨੇਮਾ ਮਾਲਕਾਂ ਨੂੰ ਸਾਡੀ ਬੇਨਤੀ ਸਹਿਕਾਰ ਹੋਵੇ ਤੇ ਬੜੀ ਵਧੀਆ ਗੱਲ ਆ। ਨਹੀਂ ਤੇ ਅਸੀਂ ਆਪ ਜਾ ਕਰਦੇ ਇਹ ਫਿਲਮ ਦਾ ਜਿਹੜਾ ਵਿਰੋਧ ਆ ਉਹ ਜ਼ਰੂਰ ਕਰਾਂਗੇ, ਰੋਜ ਜਿਤਾਵਾਂਗੇ ਤੇ ਮਾਲਕ ਕਿਰਪਾ ਕਰਨ ਵੀ ਆਪਾਂ ਜਿਹੜੀ ਫਿਲਮ ਆ ਪੰਜਾਬ ਭਰ ਦੇ ਵਿੱਚ ਕਦੇ ਵੀ ਨਾ ਲੱਗਣ ਦਈਏ। ਹਰ ਸਿੱਖ ਇਹ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝਦੇ ਹੋયા ਆ ਇਹਦਾ ਵਿਰੋਧ ਜਤਾਓ ਜੀ। ਪ੍ਰਸ਼ਾਸਨ ਦਾ ਖਾਸ ਕਰਕੇ ਇੱਥੇ ਫਰਜ਼ ਬਣਦਾ ਵੀ ਬਿਨਾਂ ਦੇਰ ਕੀਤੇ ਇਸ ਫਿਲਮ ਦੇ ਉੱਤੇ ਰੋਕ ਲਾਈ ਜਾਵੇ। ਤੇ ਇਹ ਫਿਲਮ ਕਿਤੇ ਵੀ ਰਿਲੀਜ਼ ਨਾ ਹੋਣ ਦਿੱਤੀ ਜਾਵੇ ਧੰਨਵਾਦ ਵਾਇਗਰੋ ਜੀ ਕਾ ਖਾਲਸਾ ਵਾਇਗਰੋ ਜੀ ਕੀ ਫਤਿਹ